ਕਿਸੇ ਨੂੰ ਰਿਸੀਵ ਕਰਨ ਲਈ ਆਏ ਹੋ?
ਹਾਂਜੀ, ਬੇਟੇ ਨੂੰ।
ਅੱਛਾ, ਬੇਟਾ ਆ ਰਿਹਾ।
ਤਾਂ ਸਾਨੂੰ ਬਹੁਤ ਈਜ਼ੀ ਹੈ, 50 ਮਿੰਟਸ ਇੱਥੇ ਪਹੁੰਚ ਗਏ ਅਸੀਂ, ਨਹੀਂ ਤਾਂ ਉੱਥੇ 2-2.5 ਘੰਟੇ ਲੱਗ ਜਾਂਦੇ ਆ।
ਨੇੜੇ ਹੋ ਗਿਆ।
ਅੱਛਾ।
ਕਾਫੀ ਨੇੜੇ ਹੋ ਗਿਆ। ਅੰਮ੍ਰਿਤਸਰ ਸਾਨੂੰ 150 ਕਿਲੋਮੀਟਰ ਪੈ ਜਾਂਦਾ, ਇਹ ਸਾਨੂੰ ਸਾਰਾ 80 ਕਿਲੋਮੀਟਰ ਹੈ।
ਤਾਂ ਇੱਕ ਹੋਰ ਸਾਡੇ ਨਾਲ ਸਰ ਹੁਣੀ ਮੌਜੂਦ ਨੇ, ਸ਼ਿਰਡੀ ਤੋਂ ਆਏ ਨੇ, ਦਰਸ਼ਨ ਕਰਕੇ ਆਏ ਹੋ?
ਹਾਂਜੀ, ਸ਼ਿਰਡੀ ਗਏ ਸੀ ਜੀ, ਦਰਸ਼ਨ ਕਰਕੇ ਆ ਰਹੇ ਹਾਂ। ਵਾਇਆ ਮੁੰਬਈ ਤੋਂ ਲਿੱਤੀ ਜੀ ਫਲਾਈਟ।
ਕਿੰਨਾ ਕੁ ਈਜ਼ੀ ਹੋ ਗਿਆ? ਨਹੀਂ ਤਾਂ ਤੁਹਾਨੂੰ ਅੰਮ੍ਰਿਤਸਰ ਜਾਣਾ ਪੈਣਾ ਸੀ, ਉਹ 2 ਘੰਟੇ ਬਚ ਗਏ ਆ, ਤਾਂ ਬਿਲਕੁਲ ਅੱਧੇ ਘੰਟੇ ਦੀ ਵਾਟ ਤੇ ਹੈ ਤੁਹਾਡਾ ਘਰ।
ਬਹੁਤ ਵਧੀਆ ਹੋ ਗਿਆ ਜੀ ਇਹ ਫਲਾਈਟ ਦੇ ਕਰਕੇ।
ਅੱਛਾ।
ਤੇ ਪਹਿਲੇ ਸਾਨੂੰ ਅੰਮ੍ਰਿਤਸਰ ਜਾਂ ਦਿੱਲੀ ਜਾਣਾ ਪੈਂਦਾ ਹੁੰਦਾ ਸੀ ਜੀ, ਅੰਮ੍ਰਿਤਸਰ ਦੀ ਮਹਿੰਗੀ ਪੈਂਦੀ ਹੁੰਦੀ ਸੀ ਫਲਾਈਟ, ਇਹ ਫਲਾਈਟ ਵੀ ਸਸਤੀ ਪੈ ਰਹੀ ਹੈ।
ਕਿਰਿਆ ਸਫ਼ਰ ਈਜ਼ੀ ਸੀਗਾ?
ਈਜੀ ਸਫ਼ਰ ਹੈ।
Jagbani ਪੰਜਾਬ ਕੇਸਰੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਤਾਂ ਜਿਹੜੇ ਜਲੰਧਰ ਵਾਸੀ ਸੀ ਜਾਂ ਜਿਹੜੇ ਜਲੰਧਰ ਦੇ ਨਾਲ ਲੱਗਦੇ ਕਸਬੇ ਹੈਗੇ ਆ, ਉਹਨਾਂ ਦੀ ਬੜੇ ਲੰਮੇ ਸਮੇਂ ਤੋਂ ਮੰਗ ਸੀ ਕਿ ਆਦਮਪੁਰ ਏਅਰਪੋਰਟ ਜਿਹੜਾ ਬਣਿਆ ਹੋਇਆ ਹੈ, ਇੱਥੋਂ ਬੰਬੇ ਨੂੰ ਜਾਂ ਦਿੱਲੀ ਨੂੰ ਜਾਂ ਸ਼੍ਰੀ ਹਜ਼ੂਰ ਸਾਹਿਬ ਨੂੰ ਫਲਾਈਟਾਂ ਜਿਹੜੀਆਂ ਉਹ ਚਲਾ ਦਿੱਤੀਆਂ ਜਾਣ, ਕਿਉਂਕਿ ਲੋਕਾਂ ਨੂੰ ਜਾਂ ਤਾਂ ਦਿੱਲੀ ਜਾਣਾ ਪੈਂਦਾ ਜਾਂ ਫਿਰ ਅੰਮ੍ਰਿਤਸਰ ਜਾਣਾ ਪੈਂਦਾ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਲੋਕਾਂ ਦੇ ਵਾਸਤੇ ਖੁਸ਼ਖਬਰੀ ਵੀ ਹੈ, ਕਿਉਂਕਿ ਅੱਜ ਫਲਾਈਟ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਆਦਮਪੁਰ ਤੋਂ ਫਲਾਈਟ ਉੱਡ ਕੇ ਤੇ ਬੰਬੇ ਜਾਏਗੀ ਤੇ ਬੰਬੇ ਤੋਂ ਆਦਮਪੁਰ ਏਅਰਪੋਰਟ ਤੇ ਆਏਗੀ। ਤਾਂ ਕਾਫੀ ਸਹੂਲਤ ਜਿਹੜੀ ਹੈ ਉਹ ਜਲੰਧਰ ਹੋ ਗਿਆ, ਹੋਰ ਹੁਸ਼ਿਆਰਪੁਰ ਹੋ ਗਿਆ, ਜਿੰਨੇ ਵੀ ਆਸ-ਪਾਸ ਦੇ ਕਸਬੇ ਜਾਂ ਜ਼ਿਲ੍ਹੇ ਹੈਗੇ ਆ, ਉਹਨਾਂ ਵਾਸਤੇ ਇਹ ਵੱਡੀ ਸਹੂਲਤ ਹੈ। ਤਾਂ ਸਾਰਾ ਟਾਈਮ ਟੇਬਲ ਤੁਹਾਨੂੰ ਇੱਕ ਵਾਰੀ, ਟਿਕਟ ਪ੍ਰਾਈਸ ਕੀ ਰਹਿਣ ਵਾਲਾ ਹੈ, ਤੁਸੀਂ ਕਿੰਨੇ ਸਮੇਂ ਦੇ ਵਿੱਚ ਜਰਨੀ ਕਰੋਗੇ, ਉਹ ਸਾਰੀ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਆਦਮਪੁਰ ਏਅਰਪੋਰਟ ਦੇ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਅੱਜ ਸਿਕਿਉਰਿਟੀ ਵੀ ਹੈ, ਕਿਉਂਕਿ ਹੁਣ ਬਿਜ਼ੀ ਹੋ ਜਾਣਾ ਏਅਰਪੋਰਟ, ਕਿਉਂਕਿ 3:50 ਤੇ ਇੱਥੋਂ ਇਹ ਫਲਾਈਟ ਉੱਡਣੀ ਹੈ ਔਰ ਬੰਬੇ ਤੋਂ ਵੀ ਜਿਹੜੀ ਫਲਾਈਟ ਲੈਂਡ ਕਰੇਗੀ ਉਹਦੀ ਵੀ ਟਾਈਮਿੰਗ ਹੈ। ਸੋ ਇਹ ਹੁਣ ਸ਼ਾਮ ਦੇ ਸਮੇਂ ਇਹ ਏਅਰਪੋਰਟ ਜਿਹੜਾ ਉਹ ਥੋੜਾ ਬਿਜ਼ੀ ਹੋ ਜਾਣਾ ਹੈ। ਤਾਂ ਇੰਡੀਗੋ ਦੀ ਫਲਾਈਟ ਹੈਗੀ ਆ, ਤੁਹਾਨੂੰ ਟਾਈਮ ਟੇਬਲ ਵੀ ਦੱਸ ਦਿੰਦੇ ਆ। ਸ਼ਾਮ ਦੇ 3:50 ਤੇ ਇੱਥੋਂ ਫਲਾਈਟ ਜਿਹੜੀ ਉਹ ਬੰਬੇ ਦੇ ਵਾਸਤੇ ਉੱਡੇਗੀ। ਸੋ ਤੁਸੀਂ ਰਜਿਸਟ੍ਰੇਸ਼ਨ ਕਰ ਸਕਦੇ ਹੋ। ਜਿਨ੍ਹਾਂ ਨੇ ਮੁੰਬਈ ਜਾਣਾ ਹੈ ਜਾਂ ਜਿਨ੍ਹਾਂ ਨੇ ਸ਼ਿਰਡੀ ਦੇ ਦਰਸ਼ਨ ਕਰਨੇ ਹੁੰਦੇ ਆ, ਤਾਂ ਉਹਨਾਂ ਨੂੰ ਬਾਏ ਟ੍ਰੇਨ ਜਾਣਾ ਪੈਂਦਾ, ਦਿਨ ਵੀ ਬਹੁਤ ਜਾਂਦੇ ਨੇ। ਤਾਂ ਉਹ ਸ਼ਰਧਾਲੂ ਜਿਹੜੇ ਆ ਸਿੱਧੇ ਇੱਥੋਂ ਮੁੰਬਈ ਏਅਰਪੋਰਟ ਤੇ ਲੈਂਡ ਕਰ ਸਕਦੇ ਨੇ, ਤਾਂ ਉੱਥੋਂ ਤੁਸੀਂ ਬਾਏ ਟ੍ਰੇਨ ਜਾਂ ਬਾਏ ਤੁਸੀਂ ਟੈਕਸੀ ਜਾ ਸਕਦੇ ਹੋ। 2 ਜਾਂ 3 ਘੰਟੇ ਦਾ ਮੈਕਸਿਮਮ ਜਿਹੜਾ ਦਿਨਾਂ ਵਾਲਾ ਸਫ਼ਰ ਹੈ ਉਹ ਰਹਿ ਜਾਂਦਾ ਹੈ। ਹੁਣ ਤੁਹਾਨੂੰ ਪ੍ਰਾਈਸ ਦੀ ਗੱਲ ਕਰ ਦਿੰਦੇ ਆ। ਪ੍ਰਾਈਸ ਹੈਗਾ ਜੀ 5660 ਰੁਪਏ ਪਰ ਪਰਸਨ। ਤੁਸੀਂ ਜੇਕਰ ਆਦਮਪੁਰ ਤੋਂ ਮੁੰਬਈ ਜਾਣਾ ਹੈਗਾ ਤਾਂ ਤੁਹਾਨੂੰ 5660 ਰੁਪਏ ਦੇਣੇ ਪੈਣੇ। ਤਾਂ ਆਹ ਦੇਖੋ, ਲੈਂਡ ਹੋ ਚੱਲੀ ਆ ਫਲਾਈਟ। ਇਹ ਪਹਿਲੀ ਫਲਾਈਟ ਅੱਜ ਆ ਚੁੱਕੀ ਹੈ। ਤਸਵੀਰਾਂ ਅਸੀਂ ਐਕਸਕਲੂਸਿਵ ਤਸਵੀਰਾਂ ਦਿਖਾ ਰਹੇ ਹਾਂ। ਫਲਾਈਟ ਲੈਂਡ ਹੋ ਚੁੱਕੀ ਹੈ ਰਨਵੇ ਦੇ ਉੱਪਰ। ਇੰਡੀਗੋ ਦਾ ਜਹਾਜ਼ ਉਤਰਦਾ ਹੋਇਆ ਤੁਹਾਨੂੰ ਦਿਖਾਈ ਦਿੱਤਾ ਹੈ। ਤਾਂ ਬਿਲਕੁਲ ਜਿਹੜੇ ਲੋਕ ਨੇ, ਇੱਥੋਂ ਦੇ ਯਾਤਰੀ ਨੇ, ਉਹਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਵੀ ਹੈ ਕਿਉਂਕਿ ਇੱਕ ਸਾਧਨ ਉਹਨਾਂ ਨੂੰ ਮਿਲ ਚੁੱਕਿਆ ਹੈ ਕਨੈਕਟੀਵਿਟੀ ਦਾ। ਤਾਂ ਇਹ ਬਹੁਤ ਈਜ਼ੀ ਹੋ ਜਾਂਦਾ ਹੈ ਕਿ ਦਿਨਾਂ ਦਾ ਜਿਹੜਾ ਸਫ਼ਰ ਹੁੰਦਾ ਹੈ ਉਹ ਘੰਟਿਆਂ ਦਾ ਰਹਿ ਜਾਂਦਾ ਹੈ। ਤਾਂ ਇਹ ਜਿਹੜੀ ਫਲਾਈਟ ਹੁਣ ਤੁਸੀਂ ਲੈਂਡ ਹੁੰਦੀ ਦੇਖੀ ਹੈ, ਫਲਾਈਟ ਇੱਥੋਂ ਸ਼ੁਰੂ ਕਰ ਦਿੱਤੀ ਗਈ ਹੈ। ਬੰਬੇ ਤੋਂ ਅੱਜ ਪਹਿਲੀ ਫਲਾਈਟ ਆ ਚੁੱਕੀ ਹੈ। ਸੋ ਇਸ ਤੋਂ ਬਾਅਦ ਹੁਣ ਇੱਥੋਂ ਫਲਾਈਟ ਉੱਡ ਕੇ ਬੰਬੇ ਜਾਏਗੀ। ਸੋ ਇੰਡੀਗੋ ਦੀ ਫਲਾਈਟ ਹੈ, 5660 ਰੁਪਇਆ ਇਹਦਾ ਕਿਰਾਇਆ ਹੋਏਗਾ ਔਰ 2 ਘੰਟੇ ਤੇ 40 ਮਿੰਟ ਦੇ ਵਿੱਚ ਤੁਹਾਨੂੰ ਆਦਮਪੁਰ ਤੋਂ ਉੱਡ ਕੇ ਮੁੰਬਈ ਦੇ ਵਿੱਚ ਲਾ ਦਿੱਤਾ ਜਾਏਗਾ। ਤਾਂ ਹੁਣ ਤੁਸੀਂ ਕੋਈ ਵੀ ਜਾਣਕਾਰੀ ਜਾਂ ਇਨਫੋਰਮੇਸ਼ਨ ਲੈਣੀ ਹੈ ਤਾਂ ਤੁਸੀਂ ਆਨਲਾਈਨ ਚੈੱਕ ਇਨ ਕਰਕੇ ਸਾਰੀ ਤੁਸੀਂ ਰਜਿਸਟ੍ਰੇਸ਼ਨ ਕੀ ਹੈ, ਕੀ ਸਾਰੇ ਸਟੈਪ ਹੈਗੇ, ਉਹ ਦੇਖ ਸਕਦੇ ਹੋ। ਤਾਂ ਚਹਿਲ ਪਹਿਲ ਜ਼ਰੂਰ ਦੇਖਣ ਨੂੰ ਮਿਲਦੀ ਹੈ। ਹਾਲਾਂਕਿ ਆਦਮਪੁਰ ਦਾ ਇਹ ਏਰੀਆ ਹੈਗਾ, ਸੋ ਇੱਥੇ ਪਹਿਲਾਂ ਫਲਾਈਟ ਨਹੀਂ ਸੀਗੀ, ਪਰ ਹੁਣ ਇਹ ਇੰਡੀਗੋ ਦੀ ਫਲਾਈਟ ਚਲਾ ਦਿੱਤੀ ਹੈ। ਹਜੂਰ ਸਾਹਿਬ ਨੂੰ ਇੱਥੋਂ ਸਟਾਰ ਏਅਰ ਦੀ ਜਿਹੜੀ ਉਹ ਚੱਲ ਰਹੀ ਹੈਗੀ ਹੈ, ਤਾਂ ਉਹ ਤਾਂ ਸ਼ਰਧਾਲੂ ਜਾਂਦੇ ਨੇ। ਪਰ ਹੁਣ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਫਲਾਈਟ ਆਦਮਪੁਰ ਤੋਂ ਮੁੰਬਈ ਨੂੰ ਸ਼ੁਰੂ ਕੀਤੀ ਗਈ ਹੈ, ਮੁੰਬਈ ਤੋਂ ਆਦਮਪੁਰ, ਤਾਂ ਇਹਦੇ ਵਾਸਤੇ ਕਾਫੀ ਸਹੂਲਤ ਜਿਹੜੀ ਹੈ ਲੋਕਾਂ ਨੂੰ ਹੋਏਗੀ। ਮੈਨੂੰ ਲੱਗਦਾ ਕਿ ਕੈਮਰਾਮੈਨ ਇੱਧਰ ਦਿਖਾ ਦਿੱਤਾ ਜਾਣ ਤਸਵੀਰਾਂ, ਮੈਨੂੰ ਲੱਗਦਾ ਕਿ ਗੈਸਟ ਰਿਸੀਵ ਕਰਨ ਲਈ ਜਾਂ ਆਪਣੇ ਪਰਿਵਾਰਕ ਮੈਂਬਰ ਰਿਸੀਵ ਕਰਨ ਲਈ ਸ਼ਾਇਦ ਇੱਥੇ ਆਏ ਹੋਏ ਨੇ। ਜਿਹੜੇ ਇਹ ਫਲਾਈਟ ਦੇ ਵਿੱਚ ਆਉਣਗੇ, ਸ਼ਾਇਦ ਇਹ ਵੀ ਹੋ ਸਕਦੇ ਨਾ, ਇਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਮੈਮ, ਕਿਸੇ ਨੂੰ ਰਿਸੀਵ ਕਰਨ ਲਈ ਆਏ ਹੋ?
ਹਾਂਜੀ, ਬੇਟੇ ਨੂੰ।
ਅੱਛਾ, ਬੇਟਾ ਆ ਰਿਹਾ। ਬੇਟਾ ਕਿੱਥੋਂ ਆ ਰਿਹਾ?
ਬੰਬੇ ਤੋਂ ਆ ਰਿਹਾ।
ਅੱਛਾ, ਬੰਬੇ ਤੋਂ ਆ ਰਿਹਾ। ਵੈਸੇ ਗਿਆ ਹੋਇਆ ਸੀ ਕਿ ਜਾਂ ਪਿੱਛੋਂ ਕਿਸੇ ਵਿਦੇਸ਼ ਕੰਟਰੀ ਤੋਂ ਆ ਰਿਹਾ?
ਨਹੀਂ ਨਹੀਂ, ਉਹ ਪੜਨ ਗਿਆ ਹੋਇਆ, ਬੰਬੇ ਪੜਦਾ ਹੈਗਾ।
ਅੱਛਾ।
ਤੇ ਫਸਟ ਫਲਾਈਟ ਹੋ ਗਈ, ਸਾਨੂੰ ਵੀ ਈਜ਼ੀ ਹੋ ਗਿਆ, ਨਹੀਂ ਤਾਂ ਅੰਮ੍ਰਿਤਸਰ ਜਾਣਾ ਪੈਂਦਾ ਸੀ।
ਇਹ ਅੱਜ ਫਸਟ ਫਲਾਈਟ ਹੈ। ਤੁਸੀਂ ਕਿਹੜੇ ਏਰੀਏ ਤੋਂ ਹੈਗੇ ਹੋ?
ਅਸੀਂ ਚੀਮਾ ਨਗਰ, ਮਾਡਲ ਟਾਊਨ।
ਅੱਛਾ, ਜਲੰਧਰ ਦੇ ਆਸ-ਪਾਸ।
ਜਲੰਧਰ ਦੇ ਹੈਗੇ ਆ।
ਤਾਂ ਜਿਹੜਾ ਆਪਾਂ ਨੂੰ ਤਕਰੀਬਨ 2 ਘੰਟੇ 2.5 ਲੱਗ ਜਾਂਦੇ ਸੀ ਅੰਮ੍ਰਿਤਸਰ ਜਾਂਦਾ, ਇਹ ਤਾਂ ਮੈਨੂੰ ਲੱਗਦਾ ਕਿ ਅੱਧਾ ਕੁ ਘੰਟਾ ਲੱਗਦਾ ਹੈ। ਤਾਂ ਕਿੰਨਾ ਕੁ ਸੁਖਾਲਾ ਦੇਖਦੇ ਹੋ ਜਿਹੜੀ ਕਨੈਕਟੀਵਿਟੀ ਹੋ ਚੁੱਕੀ ਹੈ ਇੱਕ?
ਸਾਨੂੰ ਤਾਂ ਬਹੁਤ ਅੱਛਾ ਲੱਗਦਾ। ਮੇਰੀ ਤਾਂ ਬੇਟੀ ਵੀ ਪਹਿਲੇ ਪੜ੍ਹਦੀ ਸੀਗੀ ਬੰਬੇ ਤੇ ਉਦੋਂ ਉਸ ਟਾਈਮ ਸਾਨੂੰ ਇਹ ਸ਼ੁਰੂ ਕੀਤਾ ਸੀ, ਬਟ ਫਿਰ ਬੰਦ ਹੋ ਗਈ ਸੀ ਵਿੱਚ ਫਲਾਈਟਸ।
ਠੀਕ ਹੈ। ਠੀਕ ਹੈ।
ਫਿਰ ਹੁਣ ਤਾਂ ਸਾਨੂੰ ਬਹੁਤ ਈਜ਼ੀ ਹੈ, 50 ਮਿੰਟਸ ਇੱਥੇ ਪਹੁੰਚ ਗਏ ਅਸੀਂ, ਨਹੀਂ ਤਾਂ ਉੱਥੇ 2-2.5 ਘੰਟੇ ਲੱਗ ਜਾਂਦੇ ਆ।
ਫਸਟ ਫਲਾਈਟ ਅਸੀਂ ਉਹਨਾਂ ਦੀ ਬੁੱਕ ਕਰਾਈ ਹੈ ਮੁੰਡੇ ਦੀ ਕਿ ਪਹਿਲੀ ਫਲਾਈਟ 'ਚ ਆ, ਤੂੰ ਵਾਪਸ ਆ। ਅੱਜ ਫਲਾਈਟ ਲੈਣ ਆਇਆ ਨੂੰ।
ਅੱਛਾ, ਤੁਸੀਂ ਲੈਣ ਆਏ ਹੋ ਅੱਜ? ਠੀਕ ਹੈ।
ਬੰਬੇ ਤੋਂ ਫਲਾਈਟ ਸ਼ੁਰੂ ਹੋਣੀ ਹੈ ਤੇ ਜਲੰਧਰ ਉਤਰਨੀ, ਇੱਥੋਂ ਫਿਰ ਵਾਪਸ ਬੰਬੇ ਚੱਲ ਜਾਣਾ ਨੇ।
ਆਮ ਤੌਰ ਤੇ ਜਿਹੜਾ ਕਾਮਨ ਪੀਪਲ ਹੈ, ਕਨੈਕਟੀਵਿਟੀ ਦਾ ਬਹੁਤ ਤਗੜਾ ਸਾਧਨ ਹੈ, ਕਿੰਨਾ ਕੁ ਈਜ਼ੀ ਦੇਖਦੇ ਹੋ ਕਿ ਕਿੰਨਾ ਕੁ ਵਧੀਆ ਸਹੂਲਤ ਕਿੰਨੀ ਕੁ ਆਮ ਲੋਕਾਂ ਨੂੰ ਇੱਥੇ?
ਬਹੁਤ ਜ਼ਿਆਦਾ ਸਹੂਲੀਅਤ ਹੈ ਜੀ, ਬਹੁਤ ਜ਼ਿਆਦਾ। ਟਾਈਮ ਬਚਣਾ ਜੀ, ਖਰਚਾ ਵੀ ਬਚਣਾ ਤੇ ਟਾਈਮ ਵੀ ਬਚਣਾ ਜੀ।
ਹਾਂ, ਠੀਕ ਹੈ। ਜਿਹੜਾ ਟਿਕਟ ਪ੍ਰਾਈਸ ਹੈ ਕੁਝ 5600 ਰੁਪਈਆ ਹੈ, ਠੀਕ ਹੈ?
ਉਹ ਵੀ ਸਭ ਤੋਂ ਸਸਤੀ ਸਸਤੀ ਹੈ ਬਹੁਤ ਜ਼ਿਆਦਾ।
ਹਾਂ
ਅੰਮ੍ਰਿਤਸਰ ਇਸ ਟਾਈਮ ਅੰਮ੍ਰਿਤਸਰ ਦੀ 12,000 ਰੁਪਇਆ ਰੇਟ ਚੱਲਦਾ ਪਿਆ।
ਹਾਂ,
12,000 ਦੀ ਅਸੀਂ ਫਲਾਈਟ ਬੁੱਕ ਕਰਾਈ ਤੇ 12 ਦੀ ਹੀ ਹੁੰਦੀ ਪਈ ਸੀਗੀ, ਹੁਣ 6 ਚ ਆ ਰਹੇ ਹਾਂ ਅਸੀਂ।
ਠੀਕ ਹੈ। ਚਲੋ ਜੀ, ਇਹ ਆਪਣੇ ਬੇਟੇ ਨੂੰ ਰਿਸੀਵ ਕਰਨ ਆਏ ਆ। ਸੋ ਹੁੰਦਾ ਹੈ ਕਿਉਂਕਿ ਜਿਨ੍ਹਾਂ ਦੇ ਗਏ ਹੋਏ ਨੇ ਕਿਤੇ, ਉਹਨਾਂ ਨੂੰ ਰਿਸੀਵ ਕਰਨ ਲਈ ਆਏ, ਤਾਂ ਇਹ ਕਨੈਕਟੀਵਿਟੀ ਦਾ ਸਾਧਨ ਹੈ, ਬਹੁਤ ਸੌਖਾ ਹੋ ਜਾਂਦਾ ਹੈ। ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ।
ਕਿਹਨੂੰ ਲੈਣ ਆਏ ਹੋ?
ਆਪਣੇ ਹਸਬੈਂਡ ਨੇ ਜੀ।
ਅੱਛਾ, ਹਸਬੈਂਡ ਨੂੰ। ਹਸਬੈਂਡ ਕਿੱਥੋਂ ਆ ਰਹੇ ਆ?
ਸੈਸ਼ਲ ਤੋਂ ਜੀ।
ਕਿੱਥੋਂ ਆ ਰਹੇ?
ਸੈਸ਼ਲ ਤੋਂ ਆਏ ਰਹੇ ਪਹਿਲਾਂ ਉੱਥੇ।
ਕਨੈਕਟਿੰਗ ਫਲਾਈਟ ਹੈ।
ਅੱਛਾ, ਕਨੈਕਟਿੰਗ ਫਲਾਈਟ ਸੀ।
ਹਾਂਜੀ ਹਾਂਜੀ, ਇਹ ਮੁੰਬਈ ਉਤਰ ਗਏ ਸੀਗੇ, ਤੇ ਮੁੰਬਈ ਤੋਂ ਜਿਹੜੀ ਡਾਇਰੈਕਟ ਫਲਾਈਟ ਮਿਲੀ ਹੈਗੀ।
ਅੱਛਾ, ਕਿਹੜੀ ਕੰਟਰੀ ਤੋਂ ਆ ਰਹੇ ਆ?
ਸੈਸ਼ਨ ਦੂਸਰੀ ਯੂਰਪ ਕੰਟਰੀ ਤੋਂ।
ਅੱਛਾ, ਯੂਰਪ ਕੰਟਰੀ ਤੋਂ ਆ ਰਹੇ, ਠੀਕ ਹੈ। ਕਿੰਨਾ ਚਿਰ ਹੋ ਗਿਆ ਸੀ ਉਹਨਾਂ ਨੂੰ ਗਿਆ?
ਸਾਲ।
ਅੱਛਾ, ਸਾਲ ਹੋ ਗਿਆ।
ਹੋਇਆ ਸੀ।
ਇਹ ਤੁਹਾਡਾ ਲਾਗੇ ਹੀ ਏਰੀਆ ਹੈਗਾ?
ਹਾਂਜੀ, ਲਾਗੇ।
ਸਾਡਾ ਮੁਕੇਰੀਆਂ ਆ।
ਮੁਕੇਰੀਆਂ।
ਅੱਛਾ, ਉੱਥੋਂ ਆਏ ਹੋ। ਪਰ ਫਿਰ ਵੀ ਤੁਹਾਨੂੰ ਸੌਖਾ ਹੈ ਜਾਂ ਤੁਸੀਂ ਅੰਮ੍ਰਿਤਸਰ ਨੂੰ ਜਾਂਦੇ ਹੋ ਤਾਂ ਇੱਥੋਂ ਥੋੜਾ?
ਪਹਿਲਾਂ ਨਹੀਂ, ਸਾਨੂੰ ਇਹ ਤਾਂ ਬੜਾ ਨੇੜੇ ਹੋ ਗਿਆ, ਕਾਫੀ ਨੇੜੇ
ਅੱਛਾ,
ਇੱਕ ਘੰਟੇ ਦੇ
ਹੋ ਗਿਆ ਹੈ। ਅੰਮ੍ਰਿਤਸਰ ਸਾਨੂੰ 150 ਕਿਲੋਮੀਟਰ ਪੈ ਜਾਂਦਾ, ਇਹ ਸਾਨੂੰ ਸਾਰਾ 80 ਕਿਲੋਮੀਟਰ ਹੈ।
ਹਾਂ, ਅੱਛਾ, ਤੇ ਹੁਣ ਸਾਲ ਬਾਅਦ ਤੁਸੀਂ ਮਿਲਣਾ ਆਪਣੇ ਹਸਬੰਡ ਨੂੰ,
ਤੇ
ਜੀ।
ਕਿੰਨੀ ਕੁ ਖੁਸ਼ੀ? ਇੱਕ ਤਾਂ ਲਾਗੇ ਆ ਗਏ, ਇੱਕ ਤਾਂ ਟਾਈਮ ਬਚ ਗਿਆ।
ਬਹੁਤ ਜ਼ਿਆਦਾ। ਹਾਂਜੀ ਜੀ, ਬਹੁਤ ਜ਼ਿਆਦਾ।
ਠੀਕ ਹੈ, ਗੱਲ ਹੋਈ ਸੀ ਜਦੋਂ ਬੰਬੇ ਉਤਰੇ ਹੋ?
ਹਾਂ, ਹਾਂਜੀ ਜੀ।
ਹਾਂਜੀ, ਜਦੋਂ ਫਲਾਈਟ ਤੇ
ਜੀ,
ਤੇ ਅੱਜ ਪਹਿਲੀ ਫਲਾਈਟ, ਤੁਹਾਨੂੰ ਪਤਾ ਸੀ ਇੱਥੇ ਪਹਿਲੀ ਫਲਾਈਟ ਆਉਣੀ ਹੈ?
ਨਹੀਂ, ਪਹਿਲੇ ਉਹਨਾਂ ਦੀ ਸੀਗੀ ਅੰਮ੍ਰਿਤਸਰ ਦੀ,
ਪਹਿਲੀ ਫਲਾਈਟ ਹੀ ਅੱਜ।
ਅੱਛਾ,
ਅਚਾਨਕ ਫਿਰ ਜਿਹੜੀ ਉਹਨਾਂ ਦੀ ਕੰਪਨੀ ਸੀਗੀ ਉਹਨਾਂ ਨੇ ਬੋਲਿਆ ਕਿ ਆਦਮਪੁਰ ਦੀ ਮਿਲੀ ਹੈ, ਤੇ ਫਿਰ ਆਦਮਪੁਰ ਸਾਨੂੰ ਅੰਮ੍ਰਿਤਸਰ ਤੋਂ ਹੀ ਆਦਮਪੁਰ ਹੀ ਆ ਰਹੇ ਹਾਂ।
ਠੀਕ ਆ।
ਪਹਿਲੇ ਅਸੀਂ ਅੰਮ੍ਰਿਤਸਰ ਗਏ ਸੀਗੇ ਤੇ ਹੁਣ ਆਦਮਪੁਰ ਕਹਿੰਦੇ ਤੁਹਾਡੀ ਫਲਾਈਟ ਆਦਮਪੁਰ ਦੀ, ਫਿਰ ਅਸੀਂ ਹੁਣ ਆਦਮਪੁਰ ਪਹੁੰਚੇ ਹਾਂ।
ਅੱਛਾ, ਠੀਕ ਹੈ, ਠੀਕ ਹੈ। ਈਜ਼ੀ ਹੋ ਗਿਆ ਨਾ ਲੋਕਾਂ ਨੂੰ?
ਹਾਂਜੀ, ਬਹੁਤ ਵਧੀਆ।
ਬਿਲਕੁਲ ਬਿਲਕੁਲ ਜੀ, ਬਹੁਤ ਵਧੀਆ।
ਇਹ ਜਿਹੜਾ ਏਅਰਪੋਰਟ ਹੈ ਬਹੁਤ ਕਨੈਕਟੀਵਿਟੀ ਕਰੂਗਾ, ਹੈ ਨਾ?
ਹੂੰ,
ਅੰਮ੍ਰਿਤਸਰ ਦਾ ਰਸ਼ ਵੀ ਘੱਟ ਜੂਗਾ ਤੇ ਜਿਹੜੇ
ਹਾਂ,
ਬਿਲਕੁਲ ਨੇੜੇ ਵੀ।
ਇੱਕ ਤਾਂ ਕੋਸਟ ਕਟਿੰਗ ਹੋ ਜਾਣੀ, ਕਾਫੀ ਘੱਟ ਜਾਣੀ ਕੋਸਟ, ਜਿਹੜਾ ਅਸੀਂ ਅੰਮ੍ਰਿਤਸਰ ਤੋਂ ਫਲਾਈਟ ਬੁੱਕ ਕਰਨੀ ਜਾਂ ਸਿੱਧੇ ਇੱਥੋਂ, ਹੈ ਨਾ, ਉਹਦਾ ਬੜਾ ਇਫੈਕਟ ਪੈਣਾ ਹੈਗਾ ਇਹ ਚੀਜ਼।
ਹੂੰ, ਬਿਲਕੁਲ, ਠੀਕ ਹੈ। ਤਾਂ ਬਿਲਕੁਲ ਮੈਮ ਹੁਣਾਂ ਦੇ ਨਾਲ ਗੱਲ ਕੀਤੀ ਹੈ, ਮੈਮ ਹੁਣਾਂ ਦੇ ਹਸਬੰਡ ਆ ਰਹੇ ਆ ਯੂਰਪ ਤੋਂ, ਤਾਂ ਅੰਦਰੋਂ ਵੀ ਜਿਹੜੇ ਯਾਤਰੀ ਨੇ ਉਹ ਵੀ ਨਿਕਲਣਗੇ। ਸੋ ਇਹ ਪਰਿਵਾਰ ਨੇ ਖੁਸ਼ੀ ਦੇ ਪਲ ਵੀ ਇਹਨਾਂ ਦੇ, ਇੱਕ ਦਾ ਬੇਟਾ ਆ ਰਿਹਾ, ਇੱਕ ਦੇ ਹਸਬੰਡ ਆ ਰਹੇ ਨੇ, ਤਾਂ ਬੜੇ ਖੁਸ਼ੀ ਦੇ ਪਲ ਨੇ ਕਿਉਂਕਿ ਕਨੈਕਟੀਵਿਟੀ ਹੋ ਜਾਂਦੀ ਹੈ। ਜਿਹੜਾ ਘੰਟਿਆਂ ਦਾ ਸਫ਼ਰ ਹੈ ਉਹ ਮਿੰਟਾਂ ਦੇ ਵਿੱਚ ਤੈਅ ਹੋ ਜੇ ਤਾਂ ਇਹ ਤੋਂ ਵੱਡੀ ਖੁਸ਼ੀ ਕੀ ਹੈ, ਔਰ ਉਹ ਵੀ ਇੱਕ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਤਾਂ ਕੁਝ ਹੀ ਸਮੇਂ ਦੇ ਵਿੱਚ ਫਲਾਈਟ ਜਿਹੜੀ ਲੈਂਡ ਹੋਈ ਹੈ, ਅੰਦਰੋਂ ਯਾਤਰੀ ਨਿਕਲਣਗੇ, ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਰਿਵਿਊ ਹੈ, ਕਿਉਂਕਿ ਪਹਿਲਾਂ ਅੰਮ੍ਰਿਤਸਰ ਲੈਂਡ ਹੋਣਾ ਪੈਂਦਾ ਸੀ, ਹੁਣ ਇਹ ਸੈਂਟਰ ਜਿਹਾ ਪੈ ਗਿਆ, ਸੋ ਬਹੁਤ ਸੌਖਾ ਹੋਏਗਾ। ਸੋ ਜਦੋਂ ਵੀ ਨਿਕਲਦੇ ਆ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਇੱਕ ਹੋਰ ਸਾਡੇ ਨਾਲ ਸਰ ਹੁਣੀ ਮੌਜੂਦ ਨੇ, ਸ਼ਿਰਡੀ ਤੋਂ ਆਏ ਨੇ, ਦਰਸ਼ਨ ਕਰਕੇ ਆਏ ਹੋ ਜੀ?
ਹਾਂਜੀ, ਸ਼ਿਰਡੀ ਗਏ ਸੀ ਜੀ, ਦਰਸ਼ਨ ਕਰਕੇ ਆ ਰਹੇ ਹਾਂ। ਵਾਇਆ ਮੁੰਬਈ ਤੋਂ ਲਿੱਤੀ ਜੀ ਫਲਾਈਟ।
ਅੱਛਾ ਅੱਛਾ, ਤੁਸੀਂ ਮੈਂ ਸੁਣ ਰਿਹਾ ਸੀ ਕਿ ਤੁਸੀਂ ਲੋਕਲ ਹੀ ਹੈਗੇ ਹੋ ਇੱਧਰ ਲਾਗੇ ਦੇ।
ਹਾਂਜੀ, ਮੈਂ ਕੋਈ ਜਲੰਧਰ ਦਾ ਹੀ ਹਾਂ ਜੀ।
ਠੀਕ ਹੈ, ਤਾਂ ਕਿੰਨਾ ਕੁ ਈਜ਼ੀ ਹੋ ਗਿਆ? ਨਹੀਂ ਤਾਂ ਤੁਹਾਨੂੰ ਅੰਮ੍ਰਿਤਸਰ ਜਾਣਾ ਪੈਣਾ ਸੀ, ਉਹ 2 ਘੰਟੇ ਬਚ ਗਏ ਆ, ਤਾਂ ਬਿਲਕੁਲ ਅੱਧੇ ਘੰਟੇ ਦੀ ਵਾਟ ਤੇ ਹੈ ਤੁਹਾਡਾ ਘਰ ਹੁਣ।
ਹਾਂਜੀ, ਬਹੁਤ ਵਧੀਆ ਹੋ ਗਿਆ ਜੀ ਇਹ ਫਲਾਈਟ ਦੇ ਕਰਕੇ।
ਅੱਛਾ,
ਤੇ ਪਹਿਲੇ ਸਾਨੂੰ ਅੰਮ੍ਰਿਤਸਰ ਜਾਂ ਦਿੱਲੀ ਜਾਣਾ ਪੈਂਦਾ ਹੁੰਦਾ ਸੀ ਜੀ।
ਹਾਂ
ਅੰਮ੍ਰਿਤਸਰ ਦੀ ਮਹਿੰਗੀ ਪੈਂਦੀ ਹੁੰਦੀ ਸੀ ਫਲਾਈਟ।
ਹਾਂ,
ਇਹ ਫਲਾਈਟ ਵੀ ਸਸਤੀ ਪੈ ਰਹੀ ਹੈ ਤੇ ਇਹਦੇ ਲਈ ਸਾਨੂੰ।
ਤੁਹਾਨੂੰ ਪਤਾ ਸੀ ਕਿ ਇਹ ਪਹਿਲੀ ਫਲਾਈਟ ਹੀ ਹੈ ਇੱਥੇ ਜਿਹੜੀ ਆਦਮਪੁਰ ਲੈਂਡ ਹੋਣੀ?
ਹਾਂਜੀ, ਪਤਾ ਸੀ ਜੀ।
ਠੀਕ ਹੈ, ਮਤਲਬ ਵਧੀਆ ਰਹਿ ਗਿਆ ਤੁਹਾਡਾ, ਹਨਾ?
ਹਾਂਜੀ, ਬਹੁਤ ਵਧੀਆ ਰਿਹਾ ਜੀ।
ਤੇ ਦਰਸ਼ਨ ਕਿਵੇਂ ਦੇ ਰਹੇ ਤੁਹਾਡੇ?
ਦਰਸ਼ਨ ਬਹੁਤ ਵਧੀਆ ਰਹੇ ਜੀ, ਬਹੁਤ ਅੱਛੇ ਦਰਸ਼ਨ ਹੋਏ।
ਹੂੰ,
ਤੇ ਹੁਣ ਤੇ ਲੱਗ ਰਿਹਾ ਜੀ ਹਰ ਮਹੀਨੇ ਬਾਬਾ ਜੀ ਇੱਦਾਂ ਹੀ ਬੁਲਾਉਂਦੇ ਰਹਿਣਗੇ ਸਾਨੂੰ ਜੀ, ਆਪਾਂ ਜਾਂਦੇ ਰਹਾਂਗੇ ਫਲਾਈਟ 'ਚ।
ਹਾਂ, ਖਾਸ ਤੌਰ ਤੇ ਜਿਹੜੇ ਸ਼ਰਧਾਲੂ ਹੁੰਦੇ ਨਾ, ਉਹ ਇਹ ਦੇਖਦੇ ਆ ਕਿ ਇੱਕ ਕੋਸਟ ਇਫੈਕਟਿਵ ਹੋਵੇ, ਹਨਾ, ਕਿ ਚਲੋ ਬਜਟ ਫਰੈਂਡਲੀ ਹੋ ਜੇ, ਤਾਂ ਇਹਦੀ ਕੋਸਟ ਵੀ ਮਿਨੀਮਮ ਹੈਗੀ ਆ, ਹਨਾ, ਜਿੰਨਾ ਅਸੀਂ ਟ੍ਰੇਨ ਤੇ ਜਾਂਦੇ ਆ, ਹਨਾ, ਉਹਦੇ ਕੰਪੇਅਰ ਹੀ ਹੈਗੇ, ਨਾਲੇ ਤਾਂ ਸਮਾਂ ਬਚਦਾ। ਤਾਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ, ਵਧੀਆ ਹੋਇਆ?
ਬਹੁਤ ਅੱਛਾ ਹੋਇਆ ਜੀ, ਬਹੁਤ ਬੜੀਆ ਹੋਇਆ ਜੀ ਇਹ।
ਠੀਕ ਹੈ,
ਹਾਂਜੀ, ਆਪਾਂ ਸ਼ੁਕਰਗੁਜ਼ਾਰ ਹਾਂ ਜੀ ਆਪਣਾ
ਹਾਂ,
ਜਿਨ੍ਹਾਂ ਨੇ ਵੀ ਇਹ ਉਪਰਾਲਾ ਕੀਤਾ ਹੈਗਾ, ਉਹਨਾਂ ਨੇ
ਬਾਬੇ ਦਾ ਏਅਰਪੋਰਟ ਚੱਲ ਗਿਆ ਕਨੈਕਟਿਵ। ਤੁਸੀਂ ਵੀ ਦਰਸ਼ਨ ਕਰਕੇ ਆਏ ਹੋ ਸਰ?
ਹਾਂਜੀ, ਬਿਲਕੁਲ।
ਕਿੱਦਾਂ ਦੇ ਰਹੇ?
ਬਹੁਤ ਵਧੀਆ ਜੀ, ਬਹੁਤ ਵਧੀਆ। ਨਾਲ ਹੀ ਸੀਗੇ ਭਾਈ।
ਪਹਿਲੀ ਫਲਾਈਟ ਦਾ ਆਨੰਦ ਮਾਣਿਆ ਤੁਸੀਂ?
ਹਾਂਜੀ, ਬਿਲਕੁਲ।
ਠੀਕ ਰਿਹਾ?
ਬਹੁਤ ਵਧੀਆ, ਬਹੁਤ ਵਧੀਆ।
ਚਲੋ ਵਧੀਆ, thank you sir, ਤੁਸੀਂ ਦਰਸ਼ਨ ਕੀਤੇ ਆ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਇਹ ਸਰ ਹੁਣੇ ਵੀ ਸ਼ਿਰਡੀ ਤੋਂ ਆਏ ਨੇ ਦਰਸ਼ਨ ਕਰਕੇ, ਤਾਂ ਇਹ ਤਸਵੀਰਾਂ ਦਿਖਾ ਰਹੇ ਆ, ਇਹ ਕਾਫੀ ਇਮੋਸ਼ਨਲ ਤਸਵੀਰਾਂ ਨੇ। ਭਾਜੀ ਹੁਣੇ ਯੂਰਪ ਤੋਂ ਆਏ ਨੇ, ਯੂਰਪ ਤੋਂ ਆਏ ਸੀ, ਅਸੀਂ ਗੱਲਬਾਤ ਕੀਤੀ ਹੈ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਰਿਵਾਰ ਦੇ ਨਾਲ ਮਿਲੇ ਹੋ, ਸਾਲ ਹੋ ਗਿਆ, ਮੈਡਮ ਹੁਣੀ ਕਹਿ ਰਹੇ ਸੀ ਕਿ ਯੂਰਪ ਤੋਂ ਆਏ ਹੋ ਹਨਾ, ਇੱਕ ਤਾਂ ਲਾਗੇ ਉਤਰ ਗਏ, ਤੇ ਕਿੱਦਾਂ ਦਾ ਰਿਹਾ ਸਫ਼ਰ?
ਬਹੁਤ ਵਧੀਆ ਸਫ਼ਰ ਆ।
ਠੀਕ ਸੀਗਾ?
ਹਾਂਜੀ।
ਠੀਕ ਹੈ, ਤੇ ਤੁਹਾਨੂੰ ਪਤਾ ਸੀ ਵੀ ਆਹ ਲਾਗੇ ਹੀ ਲੈਂਡ ਹੋ ਜਾਣੀ ਇੱਧਰ ਜਲੰਧਰ ਦੇ ਆਦਮਪੁਰ?
ਨਹੀਂ, ਪਰ ਮੈਨੂੰ ਅੰਮ੍ਰਿਤਸਰ ਦੱਸਿਆ ਸੀਗਾ।
ਅੱਛਾ।
ਮੈਂ ਅੰਮ੍ਰਿਤਸਰ ਬੋਰਡ ਲਿਖਿਆ ਤੇ ਮੈਂ ਅੰਮ੍ਰਿਤਸਰ ਟਿਕਟ ਮਿਲੀ, ਬਾਅਦ ਉਹ ਕੈਂਸਲ ਹੋ ਗਈ।
ਅੱਛਾ, ਉਹਨਾਂ ਨੇ ਆਪ ਹੀ ਕਨੈਕਟ ਕਰਤਾ?
ਹਾਂਜੀ, ਉਹਨਾਂ ਨੇ ਕਨੈਕਟ ਕਰਕੇ ਮੈਨੂੰ ਫਿਰ ਇੱਧਰ ਦਿੱਤੀ ਆਦਮਪੁਰ ਦੀ।
ਅੱਛਾ, ਉਹ ਤਾਂ ਦੱਸਤਾ ਸੀ ਉਹਨਾਂ ਨੇ?
ਦੱਸਤਾ ਸੀ ਬਾਅਦ ਵਿੱਚ।
ਫਿਰ ਤੁਸੀਂ ਪਰਿਵਾਰਕ ਮੈਂਬਰਾਂ ਨੂੰ ਕਿੱਦਾਂ ਕਿਹਾ ਕਿ ਹੁਣ ਅੰਮ੍ਰਿਤਸਰ ਨਹੀਂ, ਹੁਣ ਇੱਥੇ ਆਇਓ?
ਉਹਨਾਂ ਨੇ ਜਾਣੀ ਕਿ ਅੰਮ੍ਰਿਤਸਰ ਪਹੁੰਚ ਗਏ ਸੀ।
ਠੀਕ ਆ।
ਤੇ ਮੈਂ ਕਿਹਾ ਤੁਸੀਂ ਹੁਣ ਉੱਥੇ ਮੱਥਾ ਟੇਕ ਕੇ ਤੇ ਮੈਂ ਕਿਹਾ ਆ ਜਿਓ ਤੇ ਮੈਂ ਆਦਮਪੁਰ ਪਹੁੰਚ ਜਾਊਂਗਾ।
ਠੀਕ ਹੈ, ਇਹ ਠੀਕ ਰਿਹਾ ਸਫ਼ਰ, ਈਜ਼ੀ ਸੀਗਾ?
ਈਜੀ ਸਫ਼ਰ ਹੈ।
ਤੇ ਕਿਵੇਂ ਦੇਖਦੇ ਹੋ ਲੋਕਾਂ ਨੂੰ, ਕਿਉਂਕਿ ਇਹ ਦੁਆਬੇ ਦਾ ਮਿਲ ਗਿਆ ਹਨਾ, ਬਹੁਤ ਸਾਰੇ ਹੁਸ਼ਿਆਰਪੁਰ ਹੋ ਗਿਆ, ਜਲੰਧਰ ਹੋ ਗਿਆ।
ਇਹ ਤਾਂ ਹੁਸ਼ਿਆਰਪੁਰ ਚ ਪੈਂਦਾ। ਇਹ ਸਭ ਤੋਂ ਬੈਸਟ ਇੱਧਰਲੇ ਲੋਕਾਂ ਨੂੰ ਹੋ ਗਿਆ।
ਹਾਂ, ਇੱਧਰਲੇ ਲੋਕਾਂ ਨੂੰ ਵਧੀਆ ਹੋ ਗਿਆ ਹਨਾ, ਨਾਲੇ ਤਾਂ ਅੰਮ੍ਰਿਤਸਰ ਜਾਣ ਦੀ ਲੋੜ ਨਹੀਂ, ਨਾਲੇ ਸਮਾਂ ਵੀ ਘਟ ਗਿਆ ਹਨਾ।
ਇੱਧਰ ਹੁਣ ਇੱਕ ਘੰਟਾ ਲੱਗਦਾ ਘਰ ਜਾਣ ਨੂੰ।
ਹਾਂ।
ਸਿਟੀ 'ਚ ਆ ਗਏ ਇੱਧਰ ਵਧੀਆ ਇਹ।
ਅੱਛਾ।
ਅੰਮ੍ਰਿਤਸਰ ਜਾਣ ਨੂੰ 3 ਘੰਟੇ ਲੱਗਦੇ ਆ।
ਵਿਦੇਸ਼ ਦੇ ਵਿੱਚ ਕਿੱਦਾਂ ਦਾ ਰਿਹਾ ਸਮਾਂ?
ਵਧੀਆ ਰਿਹਾ।
ਪਰਿਵਾਰ ਨੂੰ ਮਿਸ ਕੀਤਾ, ਬੱਚੇ ਮਿਲੇ ਆ, ਇਮੋਸ਼ਨਲ ਜਿਹਾ ਸੀਗਾ?
ਮਿਸ ਤਾਂ ਕਰਨਾ ਪੈਂਦਾ ਕਿ ਇੰਨੀ ਦੂਰ ਜਾਣਾ ਰਹਿਣਾ ਪੈਂਦਾ।
ਹਾਂ।
ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤਾਂ ਸਰ ਹੁਣੀ ਆਏ ਆ ਯੂਰਪ ਤੋਂ, ਪਰਿਵਾਰ ਨੂੰ ਮਿਲੇ ਨੇ, ਇਹ ਤਸਵੀਰਾਂ ਅਸੀਂ ਦਿਖਾ ਰਹੇ ਹੈਗੇ ਆ। ਪੈਂਦਾ ਸੀ ਜਿਹੜੇ ਜਲੰਧਰ ਵਾਲੇ ਏਰੀਏ ਦੇ ਹੈਗੇ ਸੀਗੇ, ਤਾਂ ਉਹਨਾਂ ਦੇ ਵਾਸਤੇ ਇਹ ਕਾਫੀ ਸੁੱਖ ਹੋਇਆ, ਕਿਉਂਕਿ ਜਿਹੜੀ ਫਲਾਈਟ ਹੈ ਹੁਣ ਇੱਥੇ ਲੈਂਡ ਕਰਨ ਲੱਗ ਪਈ ਹੈ, ਤਾਂ ਕਾਫੀ ਸੁੱਖ ਸੀਗਾ। ਸੋ ਗੱਲਬਾਤ ਵੀ ਕਰਦੇ ਹਾਂ। ਸਰ, ਕਿੱਥੋਂ ਆਏ ਹੋ? ਬੰਬੇ ਤੋਂ ਆਏ ਹੋ?
Yeah, no, I'm coming from Chennai.
ਅੱਛਾ, you coming from Chennai for what purpose?
Yes. As your tourism.
ਅੱਛਾ, as tourism. So what you want to explore here? What you want to see? Any city particular?
No, I'm just going to Jalandhar.
ਅੱਛਾ, Jalandhar. Okay, you are a lucky. Jalandhar is near about that airport as compared to the Amritsar. So ਇਹ ਪਹਿਲੇ ਆਏ ਨੇ ਜਿਹੜੇ ਚੇਨਈ ਤੋਂ ਆਏ ਨੇ, ਜਲੰਧਰ ਇਹਨਾਂ ਨੇ ਜਾਣਾ ਸੀਗਾ, ਅੰਮ੍ਰਿਤਸਰ ਤੋਂ ਜਲੰਧਰ ਜਾਣਾ ਸੀ, ਤਾਂ ਹੁਣ ਇਹ ਹੋਇਆ ਕਿ ਆਦਮਪੁਰ ਹੀ ਉਤਰ ਗਏ ਤੇ ਇਹਨਾਂ ਨੂੰ ਜਲੰਧਰ ਨਜ਼ਦੀਕ ਪੈਣਾ ਹੈ।